ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ kabaddi365 ਤੇ। ਜਿਵੇਂ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ 24 ਨਵੰਬਰ ਦਾ ਦਿਨ ਜਿਹੜਾ ਹੈਗਾ ਉਹ new zealand ਦੇ world cup ਦਾ ਹੈਗਾ, ਜਿੱਥੇ ਕਿ ਬਹੁਤ ਸਾਰੇ ਖਿਡਾਰੀਆਂ ਨੇ ਪਹੁੰਚਣਾ ਹੈ ਔਰ ਬਹੁਤ ਸਾਰੇ ਜਿਹੜੇ ਦਰਸ਼ਕ ਵੀ ਉਸ ਟੂਰਨਾਮੈਂਟ ਦੇ ਉੱਤੇ ਪਹੁੰਚ ਰਹੇ ਨੇ। ਪਰ ਉਸ ਦੇ ਵਿੱਚ ਕੁਝ ਚੇਂਜਸ ਆਏ ਨੇ, ਉਸ ਦੇ ਵਿੱਚ ਕੁਝ ਬਦਲਾਅ ਆਏ ਨੇ ਔਰ ਕਿਹੜੇ-ਕਿਹੜੇ ਖਿਡਾਰੀ ਪਹੁੰਚ ਰਹੇ ਨੇ, ਇਸ ਚੀਜ਼ ਦੀ ਜਾਣਕਾਰੀ ਵਾਸਤੇ ਮੇਰੇ ਨਾਲ ਪੂਰੀ ਜਿਹੜੀ ਸੁਪਰੀਮ ਸਿੱਖ ਸੁਸਾਇਟੀ ਕਹਿ ਲਓ ਜਾਂ ਪੂਰੀ ਉਹ ਫੈਡਰੇਸ਼ਨ ਦੇ ਕੁਝ ਨੁਮਾਇੰਦੇ ਮੇਰੇ ਨਾਲ ਨੇ, ਜਿਨ੍ਹਾਂ ਨਾਲ ਆਪਾਂ ਗੱਲ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੁਝ ਜਿਹੜੇ ਬਦਲਾਅ ਕੀਤੇ ਗਏ ਨੇ ਉਹ ਕਿਹੜੇ-ਕਿਹੜੇ ਨੇ ਔਰ ਕਿਸ ਤਰ੍ਹਾਂ ਦੇ ਜਿਹੜੇ ਇਵੈਂਟਸ ਜਿਹੜੇ ਇਸ ਟੂਰਨਾਮੈਂਟ ਦੇ ਉੱਤੇ ਕਰਵਾਏ ਜਾਣਗੇ। ਭਾਜੀ, ਸਭ ਤੋਂ ਪਹਿਲਾਂ ਜਾਣਨਾ ਚਾਹੂੰਗਾ ਜੀ ਕਿ ਜਿਹੜਾ ਕੁਝ ਤੁਸੀਂ ਦੱਸ ਰਹੇ ਹੋ ਕਿ ਕੁਝ ਬਦਲਾਅ ਕੀਤੇ ਗਏ ਨੇ ਡੇਟਸ ਦੇ ਵਿੱਚ, ਉਹ ਕੀ ਬਦਲਾਅ ਨੇ ਔਰ ਕਦੋਂ ਹੁਣ ਇਹ ਟੂਰਨਾਮੈਂਟ ਜਿਹੜਾ ਇਹਦੀ ਡੇਟ ਜਿਹੜੀ ਚੇਂਜ ਕੀਤੀ ਗਈ ਹੈ?
ਪਹਿਲਾਂ ਸਤਿ ਸ਼੍ਰੀ ਅਕਾਲ ਜੀ, 365 ਦੇਖ ਰਹੇ ਸਾਰਿਆਂ ਦਾ ਧੰਨਵਾਦ। ਅਸਲ ਵਿੱਚ ਇਦਾਂ ਹੋਈ ਹੈ, ਕੁਝ ਕੁ ਵੀਜ਼ਿਆਂ ਦੀ ਚੇਂਜਸ ਤੇ ਕੁਝ ਟੀਮਾਂ ਦਾ, ਇੱਕ ਟੀਮ ਦਾ ਥੋੜਾ ਜਿਹਾ ਵਿੱਚ ਸੀਗਾ ਤੇ ਵੀਜ਼ਿਆਂ ਦੀ ਥੋੜੀ ਡਿਲੇ ਕਰਕੇ ਇਹ ਜਿਹੜਾ 24 ਤਰੀਕ ਨੂੰ ਟੂਰਨਾਮੈਂਟ ਹੋਣਾ ਸੀ world cup ਦਾ ਆਪਾਂ ਨਾ ਕਰਾ ਰਹੇ ਸੀਗੇ, ਇਹਦੀ ਡੇਟ ਆਪਾਂ 8 ਦਸੰਬਰ ਰੱਖ ਦਿੱਤੀ ਗਈ ਹੈ ਤੇ ਇਹ ਹੁਣ ਜਿਹੜਾ ਕਿ 24 ਨੂੰ ਹੋਣਾ ਸੀ, 8 ਦਸੰਬਰ ਨੂੰ ਹੋਵੇਗਾ।
ਕੀ ਇਵੈਂਟ ਦੇ ਵਿੱਚ ਵੀ ਕੁਝ ਬਦਲਾਅ ਹੋਣਗੇ ਜਾਂ ਸੇਮ ਚੀਜ਼ਾਂ ਹੋਣਗੀਆਂ, ਉਹ ਵੀ ਮੈਨੂੰ ਜਾਣਕਾਰੀ ਦੇ ਦਿਓ।
ਇਹ ਇਵੈਂਟ ਸੇਮ ਹੀ ਹੈ, ਜੋ ਕੁਛ ਹੈ kabaddi ਦੇ ਬਾਰੇ, ਜੋ ਵੀ kabaddi ਹੀ ਹੋਊਗੀ। ਤੇ ਇੱਕ ਟੀਮ ਦਾ ਕੁਝ ਵੀਜ਼ਿਆਂ ਦਾ ਇਸ਼ੂ ਆ ਰਿਹਾ ਸੀਗਾ ਤੇ ਉਹ ਥੋੜੇ ਆਪਣੇ ਡਿਲੇ ਹੋਏ, ਉਹਦੇ ਕਰਕੇ ਆਪਾਂ ਚਾਹੁੰਦੇ ਸੀ ਵੀ ਆਪਣੀਆਂ ਜਿਹੜੀਆਂ 6 ਦੀਆਂ 6 ਪੂਰੀਆਂ ਵਧੀਆ ਪ੍ਰੋਪਰ ਪੂਰੀਆਂ ਟੀਮਾਂ ਖੇਡਣ, ਕਿਉਂਕਿ ਕੁਛ ਕੁ ਵੀਜ਼ਿਆਂ ਦੇ ਵਿੱਚ ਰੁਕਾਵਟ ਆ ਰਹੀ ਸੀ, ਉਹਦੇ ਕਰਕੇ ਆਪਾਂ ਨੂੰ ਇਹ ਇੱਕ ਵੀਕ ਦੋ ਲੇਟ ਕਰਨਾ ਪੈ ਗਿਆ ਆਪਾਂ ਨੂੰ ਇਹ।
ਅੱਛਾ ਭਾਜੀ, ਹੁਣ ਜਿਹੜਾ ਫਿਰ ਇਹ ਜਿਹੜਾ 8 ਤਰੀਕ ਨੂੰ ਸੇਮ ਜਗ੍ਹਾ ਉਹੀ ਜਿਹੜਾ ਸਪੋਰਟਸ ਕੰਪਲੈਕਸ ਜਿਹੜਾ ਟਾਕਾਨੀਨੀ ਗੁਰਦੁਆਰਾ ਸਾਹਿਬ ਦਾ ਹੈਗਾ, ਇਹ ਉੱਥੇ ਹੀ ਹੋਏਗਾ, ਉਹ 'ਚ ਤਾਂ ਕੋਈ ਬਦਲਾਅ ਨਹੀਂ ਹੈ?
ਹਾਂਜੀ ਬਿਲਕੁਲ, ਟਾਕਾਨੀਨੀ ਗੁਰੂ ਘਰ ਦੀ ਸਪੋਰਟਸ ਕੰਪਲੈਕਸ ਦੇ ਵਿੱਚ ਟੂਰਨਾਮੈਂਟ ਹੋਵੇਗਾ ਤੇ ਜਿਹਦੇ ਵਿੱਚ ਆਪਣੇ ਪਾਕਿਸਤਾਨ ਤੋਂ ਪੂਰੀ ਟੀਮ ਆ ਰਹੀ ਆ, ਆਸਟ੍ਰੇਲੀਆ, ਕੈਨੇਡਾ, ਅਮਰੀਕਾ, new zealand, ਪੂਰੀਆਂ 6 ਦੀਆਂ 6 ਟੀਮਾਂ, ਬੇਸਿਕਲੀ ਜਿਹੜੀ ਕਿ kabaddi ਦੀ ਪੂਰੀ ਕਰੀਮ ਆ, ਜਿਹੜੀ ਇਸ ਟਾਈਮ ਪੂਰੀ ਟੌਪ ਦੀ ਕਰੀਮ ਉਹ ਖੇਡ ਰਹੀ ਆ ਸਾਰੀ ਜਿੰਨੀ ਵੀ ਆ, ਚਾਹੇ ਉਹ ਪਾਕਿਸਤਾਨ ਦੇ ਨੰਬਰ 1 ਪਲੇਅਰ ਆ, ਚਾਹੇ ਉਹ ਇੰਡੀਆ ਦੇ ਆ, ਚਾਹੇ ਅਮਰੀਕਾ, ਕੈਨੇਡਾ, ਕਿਤੇ ਵੀ ਖੇਡਦੇ ਜਿਹੜੇ ਆ ਨਾ। ਤੇ ਉਹਦੇ ਨਾਲ ਜਿਹੜਾ ਨਵੇਂ ਮੁੰਡੇ ਇਸ ਟਾਈਮ ਜਿਹੜੇ ਸਟਾਰ ਬਣੇ ਆ, ਜਿੱਦਾਂ ਕੈਨੇਡਾ ਅਮਰੀਕਾ ਦੇ ਵਿੱਚ ਖੇਡ ਕੇ ਆ ਰਹੇ ਆ, ਉਹ ਵੀ ਸਾਰੇ ਇੱਥੇ ਪਹੁੰਚ ਰਹੇ ਉਸ ਦਿਨ।
ਕਿਹੜੇ ਕਿਹੜੇ ਪਲੇਅਰ ਆ ਜਿਹੜੇ ਆਪਾਂ ਨੂੰ ਫਿਰ ਹੁਣ 8 ਦਸੰਬਰ ਨੂੰ ਇਸ ਗਰਾਊਂਡ ਦੇ ਵਿੱਚ ਦੇਖਣ ਨੂੰ ਮਿਲਣਗੇ? ਕੁਝ ਪਲੇਅਰਾਂ ਦਾ ਜ਼ਿਕਰ ਕਰਨਾ ਚਾਹੋਗੇ?
ਪਾਕਿਸਤਾਨ ਦੀ ਤਾਂ ਪੂਰੀ ਦੀ ਪੂਰੀ ਟੀਮ ਹੀ ਆ ਜਿਹੜੀ ਕਿ ਨੰਬਰ 1 ਟੀਮ ਉਹ ਆ ਰਹੀ ਆ ਨਾ। ਹੁਣ ਆਪਣੇ ਕੋਲੇ ਹੈਗੇ ਆ ਪਾਲਾ ਆ, ਦੁੱਲਾ ਆ, ਯਾਦਾ ਆ, ਅਰਸ਼ ਆ, ਚੋਲੇ ਸਾਹਿਬ ਵਾਲਾ, ਖੁਸ਼ੀ ਆ, ਬੁਲਟ ਆ, ਫਿਰ ਅੰਬਾ ਆ, ਸੁਰ ਸਿੰਘ, ਸਨੀ ਕਾਲਾ, ਜੱਗਾ, ਜਿਹੜੀ ਜਿੰਨੀ ਮਰਜ਼ੀ ਲਿਸਟ ਵਧਾ ਲਈਏ, ਸਾਰੇ ਹੀ ਪਲੇਅਰ ਆ ਰਹੇ ਆ, ਸਾਰੇ ਜਿੰਨੇ ਵੀ ਇਸ ਟਾਈਮ ਕਰੀਮ ਆ, ਸਾਰੇ ਸੁਪਰਸਟਾਰ ਪਲੇਅਰ ਆ ਰਹੇ ਆ ਉੱਥੇ।
ਭਾਜੀ, ਇੱਕ ਜਿਵੇਂ ਤੁਸੀਂ ਆਪਣੀ ਗੱਲ ਹੋ ਰਹੀ ਹੈ ਕਿ ਜਿਹੜੀ date changed ਹੋਈ ਹੈ, ਕਿ ਡੇਟ ਚੇਂਜ ਹੋਣ ਨਾਲ ਕੁਝ ਖਿਡਾਰੀਆਂ ਦੀ ਗਿਣਤੀ ਜਾਂ ਕੋਈ ਖਿਡਾਰੀਆਂ ਦੇ ਵਿੱਚ ਵੀ ਕੋਈ ਚੇਂਜ ਆਇਆ, ਜਿਨ੍ਹਾਂ ਨੇ ਆਉਣਾ ਸੀ ਨਹੀਂ ਆ ਰਹੇ ਜਾਂ ਜਿਹੜੇ ਨਹੀਂ ਆਉਣੇ ਸੀ ਉਹ ਆ ਰਹੇ ਨੇ?
ਜਿਹੜਾ ਦੇ ਵੀਜ਼ਿਆਂ ਦੇ ਵਿੱਚ ਕੁਝ ਪ੍ਰੋਬਲਮ ਆ ਰਹੀ ਸੀ, ਉਹ ਸਾਡੀ ਇਮੀਗ੍ਰੇਸ਼ਨ ਦੇ ਨਾਲ ਮੀਟਿੰਗ ਹੋਈ ਆ ਤੇ ਉਹ ਕਹਿੰਦੇ ਵੀ 8 ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਡੇ ਜਿਹੜੇ ਵੀਜ਼ਿਆਂ ਦੇ ਵਿੱਚ ਰੁਕਾਵਟ ਸੀਗੀ ਉਹ ਸਾਰੇ ਕਲੀਅਰ ਹੋ ਜਾਣਗੇ।
ਇੰਡੀਆ ਤੇ ਅਮਰੀਕਾ, ਕੈਨੇਡਾ ਤੋਂ ਟੋਟਲ 70 ਪਲੇਅਰ ਆਪਣੇ ਕੋਲੇ ਆ ਰਹੇ ਆ।
ਔਰ ਟੀਮਾਂ ਭਾਜੀ ਫਿਰ ਕਿਹੜੀਆਂ-ਕਿਹੜੀਆਂ ਬਣਨਗੀਆਂ, ਕੀ ਕੀ ਉਹਨਾਂ ਦੇ ਨਾਮ ਹੋਣਗੇ ਟੀਮਾਂ ਦੇ ਔਰ ਕਿਸ ਤਰ੍ਹਾਂ ਉਹਨਾਂ ਦੇ ਵਿੱਚ ਖਿਡਾਰੀ ਜਿਹੜੇ ਵੰਡੇ ਜਾਣਗੇ?
ਟੀਮਾਂ ਹੈਗੀਆਂ 6, ਇੱਕ New Zealand, Australia, Canada, America, India ਤੇ ਪਾਕਿਸਤਾਨ। ਹਰ ਟੀਮ ਦੇ ਵਿੱਚ ਸਾਰੇ ਟੌਪ ਸੁਪਰਸਟਾਰ ਹੀ ਪਲੇਅਰ ਆ। ਕੋਈ ਵੀ ਮੈਚ ਆ, ਕੋਈ ਵੀ ਇਦਾਂ ਨਹੀਂ ਹੈ ਕੋਈ ਵੀ ਚੀਜ਼, ਕਿਉਂਕਿ ਲਾਸਟ ਟਾਈਮ ਵੀ ਜਿੱਦਾਂ ਹੋਇਆ ਸੀ ਉਸ ਤੋਂ ਵੀ ਵਧੀਆ ਹੋ ਰਿਹਾ ਆ ਇਸ ਵਾਰੀ।
ਔਰ ਭਾਜੀ ਜਿਹੜੇ ਪ੍ਰਬੰਧ ਨੇ ਉਹ ਕਿਸ ਤਰ੍ਹਾਂ ਦੇ ਕੀਤੇ ਨੇ, ਕਿਸ ਤਰ੍ਹਾਂ ਦਾ ਦਰਸ਼ਕਾਂ ਦੇ ਲਈ ਕੀ ਹੋਏਗਾ ਔਰ ਸਾਰੀਆਂ ਚੀਜ਼ਾਂ ਜਿਹੜੀਆਂ ਹੋਰ ਇਵੈਂਟ, ਮਤਲਬ kabaddi ਤੋਂ ਇਲਾਵਾ ਹੋਰ ਕੀ ਕੀ ਹੋਊਗਾ ਫਿਰ ਇਸ ਦਿਨ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੂਗਾ 8 ਦਸੰਬਰ 2024 ਵਾਲੇ ਦਿਨ?
ਆਪਾਂ ਜਿਹੜਾ ਵੀ ਕੋਈ ਇਵੈਂਟ ਸੀਗੇ ਉਹ ਪਹਿਲਾਂ ਫਿਨਿਸ਼ ਕਰ ਦੇਣੇ ਆ, ਸਿਰਫ ਉਸ ਦਿਨ kabaddi ਤੇ ਸਿਰਫ kabaddi ਹੀ ਹੋਊਗੀ। ਤੇ ਜਿਹੜਾ ਫੁੱਟਬਾਲ ਤੇ ਵਾਲੀਬਾਲ ਦੇ ਮੈਚ ਸੀਗੇ ਉਹ ਸਟਿਲ 24 ਨੂੰ ਹੋ ਜਾਣੇ ਆ, ਫਿਨਿਸ਼ ਹੋ ਜਾਣੇ ਆ ਉਹ ਇਸ 24 ਨਵੰਬਰ ਨੂੰ।
ਔਰ ਜਿਹੜਾ ਭਾਜੀ ਉਹ ਟਾਈਮਿੰਗ ਕੀ ਰਹੂਗੀ, ਕਦੋਂ ਮੈਚ ਸਟਾਰਟ ਹੋਣਗੇ, ਕਦੋਂ ਖਤਮ ਹੋਣਗੇ, ਉਹ ਵੀ ਅਗਰ ਹੋ ਸਕਦਾ ਤਾਂ ਸਾਂਝਾ ਕਰ ਦਿਓ।
ਇੱਕ ਇੱਦਾਂ ਆ ਕਿ ਆਪਣਾ 1/7 ਨੂੰ ਸ਼ਾਇਦ ਟੂਰਨਾਮੈਂਟ ਹੋਊਗਾ, ਬਟ ਉਹ ਫਾਈਨਲ ਦੇ ਵਿੱਚ ਰੱਖਾਂਗੇ। ਆਪਣਾ 10 ਵਜੇ ਤੋਂ ਸਟਾਰਟ ਹੋ ਜਾਏਗਾ ਆਪਣਾ ਜਿਹੜੇ ਮੈਚ ਹੋਣੇ 10 ਵਜੇ ਤੋਂ ਸਟਾਰਟ ਹੋ ਜਾਣਗੇ। ਹਾਂਜੀ।
ਤੁਹਾਨੂੰ ਭਾਜੀ ਦੇਬਾ ਭਾਜੀ ਵੀ ਨਾਲ ਨੇ, ਤੇ ਭਾਜੀ ਕਿਵੇਂ ਪੂਰੀਆਂ ਤਿਆਰੀਆਂ ਦਰਸ਼ਕਾਂ ਨੂੰ ਬੁਲਾਉਣ ਵਾਸਤੇ, ਉਹਨਾਂ ਦੇ ਬੈਠਣ ਵਾਸਤੇ ਕਿਸ ਤਰ੍ਹਾਂ ਦੇ ਚੇਂਜਸ ਨੇ ਜਿਹੜੇ ਪਿਛਲੇ ਸਾਲ ਨਾਲੋਂ ਤੁਸੀਂ ਵਧੀਆ ਕਰ ਰਹੇ ਹੋ?
ਜਿਹੜੇ ਪਲੇਅਰ ਨਹੀਂ ਵੀ ਆ ਸਕੇ ਸੀ ਪਿਛਲੀ ਵਾਰੀ, ਐਤਕੀ ਉਹ ਵੀ ਸਾਰੇ ਜਿਹੜੇ ਪੂਰੇ ਟੌਪ ਤੇ ਇਸ ਵੇਲੇ ਸਾਰੇ ਆ ਰਹੇ ਆ ਤੇ ਟਰਾਈ ਕਰਦੇ ਆ ਕਿ ਅੱਗੇ ਨਾਲੋਂ ਵਧੀਆ ਹੀ ਵਧੀਆ ਹੋਵੇ। ਤਾਂ ਸਾਰਿਆਂ ਦਾ ਸਾਡਾ ਇਹੀ, ਸਾਰੀ ਟੀਮ ਦਾ ਇਹੀ ਜ਼ੋਰ ਲੱਗਾ ਹੈ ਜੀ ਸਾਡਾ ਤੇ, ਪਰ ਉਮੀਦ ਕਰਦੇ ਆ ਕਿ ਸਾਰੀ ਸੰਗਤ ਤੋਂ ਵੀ, ਸਾਰਿਆਂ ਤੋਂ, ਦਰਸ਼ਕਾਂ ਤੋਂ ਕਿ ਹੋਊਗਾ ਬਹੁਤ ਵਧੀਆ ਜੀ।
ਮੈਂ ਚਾਹੂੰਗਾ ਕਿ ਇੱਕ ਵਾਰੀ ਦੁਬਾਰਾ ਤੋਂ ਤੁਸੀਂ ਇਸ ਚੀਜ਼ ਨੂੰ ਬਰੀਫ ਕਰ ਦਿਓ ਕਿ ਜਿਹੜਾ ਟੂਰਨਾਮੈਂਟ ਹੈ ਉਹ ਕਿਸ ਵਜੇ ਸਟਾਰਟ ਹੋਊਗਾ ਔਰ ਜਿਹੜਾ ਸਪੋਰਟਸ, ਕਿਉਂਕਿ ਟਾਕਾ ਨੀਨੀ ਗੁਰਦੁਆਰਾ ਸਾਹਿਬ ਦਾ ਸਪੋਰਟਸ ਕੰਪਲੈਕਸ ਜਿਹੜਾ ਹੈਗਾ ਉਹ ਕਿਸੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ, ਉਹ ਪੂਰੇ ਪੂਰੇ new zealand ਦੇ ਵਿੱਚ ਤਾਂ ਪਤਾ ਹੈ, ਉਹਨਾਂ ਨੂੰ ਪਤਾ, ਪਰ ਜਿਹੜੇ ਦਰਸ਼ਕ ਜਿਹੜੇ ਬਾਹਰੋਂ ਦੇਖਣ ਦੇ ਲਈ ਕੋਈ ਸਪੈਸ਼ਲ ਕੋਈ ਥੋੜਾ ਸਾਈਡ ਤੇ ਰਹਿ ਰਿਹਾ, ਕਿਸੇ ਮਤਲਬ ਇਸੇ ਦੇਸ਼ ਦੇ ਕਿਸੇ ਸਾਈਡ ਤੇ ਰਹਿ ਰਿਹਾ, ਉਹਨਾਂ ਵਾਸਤੇ ਆਪਾਂ ਕਲੀਅਰ ਕਰ ਦਈਏ ਕਿ ਉਹਨਾਂ ਨੇ ਕਿੱਥੇ ਪਹੁੰਚਣਾ ਹੈ, ਕਿੰਨੀ ਤਰੀਕ ਨੂੰ ਪਹੁੰਚਣਾ ਹੈ, ਕਿਹੜੇ ਕਿਹੜੇ ਖਿਡਾਰੀ ਹੋਣਗੇ। ਉਹ ਪੂਰੀ ਗੱਲ ਜਿਹੜੀ ਹੈ ਮੈਂ ਚਾਹੂੰਗਾ ਇੱਕ ਵਾਰੀ ਤੁਸੀਂ ਆਪਣੇ ਵੱਲੋਂ ਕਲੀਅਰ ਕਰ ਦਿਓ ਸਾਰੀ ਚੀਜ਼, ਦਿਲਾਵਰ ਭਾਜੀ।
ਹਾਂਜੀ ਭਾਜੀ, 70 ਟਾਕਾ ਨੀਨੀ ਸਕੂਲ ਸਾਰਿਆਂ ਨੂੰ ਪਤਾ ਹੈ, ਗੁਰੂ ਘਰ ਦੀ ਗਰਾਊਂਡ ਦੇ ਵਿੱਚ ਟੂਰਨਾਮੈਂਟ ਹੋਣਾ ਆ, 8 ਦਸੰਬਰ ਨੂੰ ਹੋਣਾ ਆ ਤੇ 10 ਵਜੇ ਤੋਂ ਸਟਾਰਟ ਹੋ ਜਾਊਗਾ। ਤੇ ਬਾਕੀ ਪ੍ਰਬੰਧ ਪੂਰੇ ਆ, ਅੱਗੇ ਨਾਲੋਂ ਸੀਟਾਂ ਥੋੜੀਆਂ ਐਕਸਟਰਾ ਹੋਰ ਲਗਾਈਆਂ ਗਈਆਂ ਆ, 500 ਬੰਦੇ ਦਾ ਹੋਰ ਬਹਿਣ ਦਾ ਐਕਸਟਰਾ ਪ੍ਰਬੰਧ ਹੋ ਗਿਆ ਵਿੱਚ। ਉਹ ਪਿਛਲੇ ਸਾਲ ਬਹੁਤ ਜ਼ਿਆਦਾ ਕਿਉਂਕਿ ਪਬਲਿਕ ਜ਼ਿਆਦਾ ਹੋ ਗਈ ਸੀਗੀ ਤੇ ਬਾਹਰ ਸਗੋਂ ਸਕਰੀਨਾਂ ਲਾ ਕੇ ਮੈਚ ਬਾਹਰ ਬੈਠ ਕੇ ਦੇਖੇ ਗਏ ਸੀਗੇ। ਤੇ ਪਲੇਅਰਾਂ ਦੇ ਵਿੱਚ ਹੁਣ ਮੈਂ ਜਿਹਦਾ ਜਿਹਦਾ ਵੀ ਨਾਂ ਲਊਂਗਾ ਉੱਪਰ ਤੋਂ ਉੱਪਰ ਹੀ ਆਉਣੇ ਆ। ਖੁਸ਼ੀ ਵੀ ਆ ਰਿਹਾ, ਬੁਲਟ ਆ ਰਿਹਾ ਆ, ਗੁਰਦਿੱਤ ਆ, ਸੱਤੂ ਖਡੂਰ ਸਾਹਿਬ ਆ, ਜੈਰੋ ਆ, ਮੱਖਣ ਮੱਕੀ ਆ, ਸ਼ਾਜੀ ਆ, ਫਰਿਆਦ ਆ, ਯਾਨੀ ਅੰਬਾ, ਸਨੀ, ਜੱਗਾ। ਹਜੇ ਤਾਂ ਮੈਂ ਇੰਨੇ ਕੁ ਕਹਿ ਸਕਦਾ ਕਿਉਂਕਿ ਹਜੇ ਤਾਂ ਬਹੁਤ ਲੰਮੀ ਲਿਸਟ ਆ, 70 ਪਲੇਅਰ ਆ ਰਹੇ ਆਪਣੇ ਕੋਲ, ਰਾਈਟ। ਔਰ ਦੂਸਰੀ ਗੱਲ ਆ ਵੀ ਪਾਕਿਸਤਾਨ ਦੇ ਵਿੱਚ ਵੀ 8 ਤਰੀਕ ਨੂੰ ਹੀ ਟੂਰਨਾਮੈਂਟ ਸੀਗਾ ਦਸੰਬਰ ਨੂੰ, ਉਹਨਾਂ ਨੇ ਸਪੈਸ਼ਲ ਆਪਣੇ ਨੂੰ ਟਾਈਮ ਦੇਣ ਖਾਤਰ ਪੂਰੀ ਦੀ ਪੂਰੀ ਉਹਨਾਂ ਨੇ ਉਹ ਟੂਰਨਾਮੈਂਟ ਦੀ ਡੇਟ ਚੇਂਜ ਕਰ ਰਹੇ ਉਹ ਆਪਣੇ ਕਰਕੇ।
ਜੀ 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 ਬਿਲਕੁਲ ਭਾਜੀ, ਮੈਂ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਤੁਸੀਂ ਇਹ ਜਾਣਕਾਰੀ ਦਿੱਤੀ ਹੈ, ਕਿਉਂਕਿ ਜਾਣਕਾਰੀ ਲੋਕਾਂ ਤੱਕ ਪਹੁੰਚਾਉਣੀ ਬੜੀ ਜ਼ਰੂਰੀ ਸੀ। ਸੋ ਮੈਂ ਤੁਹਾਡਾ ਸਾਰਿਆਂ ਦਾ, ਮੈਂ ਦਿਲਾਵਰ ਭਾਜੀ ਦਾ, ਸੰਤੋਖ ਭਾਜੀ ਦਾ, ਨਾਲ ਹੀ ਜਿਹੜੇ ਗੁਰਬਾਜ ਭਾਜੀ ਦਾ, ਪਰਮਜੀਤ ਬੁਲੀਨਾ ਜੀ ਵੀ ਸਾਡੇ ਨਾਲ, ਜਿਨ੍ਹਾਂ ਨੇ ਇਸ interview ਦੇ ਵਿੱਚ ਸਾਂਝ ਪਾਈ ਹੈ, ਨਾਲ ਸਾਡੇ ਸੀ ਦੇਬਾ ਭਾਜੀ। ਸੋ ਤੁਹਾਡਾ ਸਾਰਿਆਂ ਦਾ ਮੈਂ ਬਹੁਤ-ਬਹੁਤ ਸ਼ੁਕਰੀਆ ਅਦਾ ਕਰਦਾ ਜੀ ਕਿ ਤੁਸੀਂ ਟਾਈਮ ਕੱਢਿਆ ਔਰ ਸਾਨੂੰ ਇਹ ਜਾਣਕਾਰੀ ਜਿਹੜੀ ਹੈ, ਜਿਹੜੇ ਚੇਂਜਸ ਦੇ ਬਾਰੇ ਚ ਨੇ ਜਾਂ ਸਪੋਰਟਸ ਕੰਪਲੈਕਸ ਦੇ ਵਿੱਚ ਕੀ ਕੀ ਹੋਏਗਾ ਉਸ ਦਿਨ, ਉਹ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਬਹੁਤ-ਬਹੁਤ ਸ਼ੁਕਰੀਆ ਭਾਜੀ। ਕੋਸ਼ਿਸ਼ ਕਰਾਂਗੇ ਦਰਸ਼ਕੋ ਤੁਹਾਨੂੰ ਇਸ ਤਰ੍ਹਾਂ ਦੀ ਜਾਣਕਾਰੀਆਂ, ਜਦੋਂ ਕਈ ਵਾਰੀ ਕੋਈ ਟੂਰਨਾਮੈਂਟ ਦੀ ਡੇਟ ਚੇਂਜ ਹੁੰਦੀ ਹੈ, ਉਹ ਬਹੁਤ ਜ਼ਰੂਰੀ ਹੁੰਦੀ ਹੈ। ਆਪਾਂ ਨੂੰ ਇਹ ਲੱਗਦਾ ਹੁੰਦਾ ਕਿ ਕੋਈ ਜੇ ਡੇਟ ਚੇਂਜ ਹੋ ਗਈ ਕੋਈ ਇਹਦੇ ਨਾਲ ਇਫੈਕਟ ਨਹੀਂ ਪੈਣਾ, ਪਰ ਬਹੁਤ ਸਾਰੇ ਦਰਸ਼ਕ ਜਿਹੜੇ ਨੇ ਉਸ ਦਿਨ ਵਾਸਤੇ ਤਿਆਰ ਹੁੰਦੇ ਨੇ। ਹੁਣ ਵੀ ਇਸ ਟੂਰਨਾਮੈਂਟ ਦੇ ਬਾਰੇ 'ਚ ਆਪਣੀ ਗੱਲ ਨੂੰ ਨੋਟ ਕਰ ਲਓ ਕਿ ਹੁਣੇ 8 ਦਸੰਬਰ 2024 ਨੂੰ ਹੋ ਉਸੇ ਗਰਾਊਂਡ 'ਚ ਰਿਹਾ, ਹੋਣਾ ਉਸੇ ਹੀ ਤਰੀਕੇ ਦੇ ਨਾਲ ਹੈ, ਚੇਂਜਸ ਹੋਰ ਕੁਝ ਨਹੀਂ ਨੇ, ਸਿਰਫ ਡੇਟ ਜਿਹੜੀ ਉਹ ਚੇਂਜ ਕੀਤੀ ਗਈ ਹੈ। ਆਪਾਂ ਨੂੰ ਖਿਡਾਰੀ ਬਹੁਤ ਵੱਡੀ ਗਿਣਤੀ 'ਚ ਦੇਖਣ ਨੂੰ ਮਿਲਣਗੇ, ਜਿਹਦੇ 'ਚ ਪਾਕਿਸਤਾਨ ਤੋਂ ਲੈ ਕੇ ਪੂਰੀ ਦੁਨੀਆ ਦੇ ਵਿੱਚ kabaddi ਦੀ ਜਿਹੜੀ ਕਰੀਮ ਬੈਠੀ ਹੈ, ਉਹ ਇਸ ਦਿਨ ਆਪਾਂ ਨੂੰ ਸਪੋਰਟਸ ਕੰਪਲੈਕਸ ਜਿਹੜਾ ਟਾਕਾਨੀਨੇ ਦੇ ਗੁਰਦੁਆਰਾ ਸਾਹਿਬ ਵਾਲਾ ਹੈਗਾ, ਉੱਥੇ ਦੇਖਣ ਨੂੰ ਮਿਲੂਗੀ। ਸੋ ਆਪਣੀ ਤਿਆਰੀ ਰੱਖਣੀ ਹੈ, 8 ਦਸੰਬਰ 2024 ਨੂੰ ਮਿਲਾਂਗੇ ਟਾਕਾਨੀਨੀ ਦੇ ਗੁਰਦੁਆਰਾ ਸਾਹਿਬ ਦੇ ਗਰਾਊਂਡ ਜਾਂ ਕਹਿ ਲਓ ਸਪੋਰਟ ਕੰਪਲੈਕਸ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ।